ਬਿਲਕੁਲ, ਅੱਜ ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ ਦੇ ਵਿੱਚ ਵਿਚਰ ਰਿਹਾ। ਸੋ ਮੈਨੂੰ ਖੁਸ਼ੀ ਆ ਕਿ ਮੇਰੇ ਦੋ ਬੜੇ ਪਿਆਰੇ ਪਿੰਡ, ਪਿੰਡ ਸੈਦੋਵਾਲ ਤੇ ਪਿੰਡ ਹੈਬੋ, ਜਿਹੜੇ ਨਵੇਂ ਸਰਪੰਚ ਸਾਹਿਬਾਨ ਤੇ ਨਵੀਆਂ ਪੰਚਾਇਤਾਂ ਇੱਥੇ ਬਣੀਆਂ ਨੇ, ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਸਵਾਗਤ ਕਰਦਾ, ਜੀ ਆਇਆਂ ਕਹਿੰਦਾ, ਔਰ ਇਹਨਾਂ ਦੇ ਸਪੋਰਟਰਾਂ ਨੂੰ ਵੀ ਜੀ ਆਇਆਂ, ਜਿਨ੍ਹਾਂ ਨੇ ਇਹਨਾਂ ਨੂੰ ਪੰਚਾਇਤ ਦੇ ਜ਼ਿੰਮੇਵਾਰੀ ਦੇ ਕੇ ਤੇ ਪਿੰਡ ਦੇ ਵਿਕਾਸ ਕਾਰਜ ਕਰਨ ਦੇ ਲਈ ਚੁਣਿਆ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪਿੰਡਾਂ ਦੀ ਡਿਵੈਲਪਮੈਂਟ ਲਈ, ਪਿੰਡਾਂ ਦੇ ਵਿਕਾਸ ਲਈ ਜਿਹੜੀ ਜਿਹੜੀ ਵੀ ਕੋਈ ਕਿਸੇ ਦੀ ਡਿਮਾਂਡ ਆ, ਉੱਤੇ ਪੈਸੇ ਦਿੱਤੇ ਜਾ ਰਹੇ ਆ। ਸੋ ਮੈਂ ਅੱਜ ਥੋੜ੍ਹੇ ਦਿਨ ਪਹਿਲੋਂ ਹੀ ਲਗਭਗ 3.5 ਕਰੋੜ ਰੁਪਈਆ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਦਿੱਤੇ ਆ। ਜੋ ਜੋ ਵੀ ਪੰਚਾਇਤਾਂ ਦੀ ਡਿਮਾਂਡਾਂ ਨੇ, ਕਿਤੇ ਛੱਪੜ ਦੀ ਸਫਾਈ ਦਾ ਸਵਾਲ ਆ, ਕਿਤੇ ਗੰਦੇ ਪਾਣੀ ਦੇ ਨਿਕਾਸ ਦਾ ਸਵਾਲ ਆ, ਕਿਤੇ ਜੰਝ ਘਰ ਦਾ ਸਵਾਲ ਆ, ਕਿਤੇ ਸਕੂਲ ਦਾ ਸਵਾਲ ਆ। ਸੋ ਹਰ ਤਰ੍ਹਾਂ ਦੀ ਮਦਦ ਪੰਚਾਇਤਾਂ ਦੀ ਕੀਤੀ ਜਾਵੇਗੀ, ਕੋਈ ਘਾਟ ਨਹੀਂ ਪੈਸੇ ਦੀ। ਔਰ ਮੈਨੂੰ ਬਸ ਇਹ ਕਹਿਣ ਦੇ ਲਈ ਅੱਜ ਮੈਂ ਸਮਝਦਾ ਵੀ ਇੱਕ ਸੰਤੋਸ਼ ਆ ਕਿ ਬਿਨਾਂ ਪੱਖਪਾਤ ਤੋਂ ਪਿੰਡਾਂ ਦੀ ਡਿਵੈਲਪਮੈਂਟ ਕੀਤੀ ਜਾ ਰਹੀ ਹੈ। ਕਿਸੇ ਵੀ ਪੰਚਾਇਤ ਨੂੰ, ਸਰਪੰਚ ਨੂੰ ਇਹ ਕਹਿ ਕੇ ਨਹੀਂ ਡੱਕਿਆ ਜਾ ਰਿਹਾ ਉਹਦਾ ਡਿਵੈਲਪਮੈਂਟ ਦਾ ਕੰਮ ਵੀ ਉਹ ਕੋਈ ਖਾਸ ਪਾਰਟੀ ਦਾ ਬੰਦਾ ਨਹੀਂ। ਸੋ ਮੈਂ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਅਸੀਂ ਤੁਹਾਡੇ ਚੋਂ ਗਏ ਹਾਂ, ਤੁਹਾਡੇ ਵਰਗੇ ਹਾਂ ਔਰ ਡਟ ਕੇ ਪਿੰਡਾਂ ਦਾ ਕੰਮ ਕਰੋ। ਹਰ ਘੜੀ, ਹਰ ਪਲ ਅਸੀਂ ਆਪਣੀਆਂ ਪੰਚਾਇਤਾਂ ਨਾਲ, ਆਪਣੇ ਲੋਕਾਂ ਨਾਲ ਖੜ੍ਹੇ ਹਾਂ। ਸੋ ਜਿਹੜੀਆਂ ਵੀ ਪੰਚਾਇਤਾਂ ਨੇ ਜੁਆਇਨ ਕੀਤਾ, ਪਿੰਡ ਸੈਦੋਵਾਲ ਔਰ ਪਿੰਡ ਹੈਬੋ ਤੋਂ ਸਾਰੇ ਆਮ ਆਦਮੀ ਪਾਰਟੀ ਦੇ ਸਾਥੀ ਵੀ ਮੇਰੇ ਨਾਲ ਇੱਥੇ ਹਾਜ਼ਰ ਨੇ। ਸੋ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਜੀ ਆਇਆਂ। ਔਰ ਅਸੀਂ ਜੁਆਇਨਿੰਗ ਤੋਂ ਬਾਅਦ ਕੰਮਾਂ ਦੇ ਰਾਹੀਂ ਇਹਨਾਂ ਦਾ ਵਿਸ਼ਵਾਸ ਜਿੱਤਾਂਗੇ, ਦਿਲ ਜਿੱਤਾਂਗੇ। ਸਭ ਦਾ ਧੰਨਵਾਦ।